ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰਾ ਵੀਰ ਜਿਹਨੇ ਇੱਕ ਵੀਡੀਓ ਪਾਈ ਆ ਕਿ ਸਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਢਾਡੀ ਨੂੰ ਇਸ ਕਰਕੇ ਜੁਰਮਾਨਾ ਕੀਤਾ ਕਿ ਉਹ ਅੰਮ੍ਰਿਤਪਾਲ ਜੀ ਦੇ ਹੱਕ 'ਚ ਬੋਲਿਆ। ਇਹ ਨਿਰਾ ਝੂਠ ਆ, ਕਿਉਂਕਿ ਪਹਿਲੀ ਗੱਲ ਤੇ ਉਸ ਵੀਰ ਨੂੰ ਉਹ ਨਾਂ ਕਲੀਅਰ ਕਰਨਾ ਚਾਹੀਦਾ ਸੀ ਜਿਸ ਜਥੇ ਦੀ ਉਹ ਗੱਲ ਕਰ ਰਿਹਾ। ਉਸ ਵੀਰ ਨੇ ਕਿਸੇ ਜਥੇ ਦਾ ਨਾਂ ਨਹੀਂ ਲਿਆ। ਪਹਿਲੀ ਗੱਲ ਤੇ ਕਿ ਜਿੰਨਾ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਵੀਰਾਂ ਦਾ, ਓਨਾ ਉਹ ਸਾਡਾ ਵੀ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਅਸੀਂ ਤਾਂ ਸਿਫਤ ਕਰਦੇ ਹਾਂ, ਤਾਂ ਉਹਦੀ ਹਮਾਇਤ ਕਰਦੇ ਹਾਂ ਕਿ ਉਹਨੇ ਵਧੀਆ ਕਾਰਜ ਕੀਤਾ ਸੀ। ਉਹਨੇ ਜਿਹੜਾ ਬੱਚਿਆਂ ਨੂੰ ਅੰਮ੍ਰਿਤ ਸੰਚਾਰ ਦੀ ਲਹਿਰ ਨਾਲ ਜੋੜਿਆ ਸੀ, ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਲਹਿਰ ਵਿੱਢੀ ਸੀ। ਅਸੀਂ ਉਹਦੀ ਆਪ ਸਪੋਰਟ ਕਰਦੇ ਰਹੇ ਹਾਂ, ਇੱਥੋਂ ਤੱਕ ਕਿ ਉਹਦੇ ਦੇ ਕੇਸ ਵੀ ਲੜਦੇ ਰਹੇ ਹਾਂ। ਅੰਮ੍ਰਿਤਪਾਲ ਦੀ ਜਦੋਂ ਅਸੀਂ ਆਪ ਸਪੋਰਟ ਕਰਦੇ ਹਾਂ, ਉਹਨਾਂ ਦੇ ਕੇਸ ਲੜਦੇ ਰਹੇ, ਤੇ ਅਸੀਂ ਉਹਨਾਂ ਦੇ ਨਾਂ ਸੁਣ ਕੇ ਵਿਰੋਧ ਕਿਉਂ ਕਰਾਂਗੇ? ਇਸ ਵੀਰ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਹੜਾ ਜਥਾ ਆ, ਉਸ ਜਥੇ ਦਾ ਬਕਾਇਦਾ ਨਾਂ ਲੈਣਾ ਚਾਹੀਦਾ ਸੀ। ਤੇ ਇਸ ਵੀਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਜਿੰਨੇ ਵੀ ਸਾਡੇ ਉਹ ਡਿਬਰੂਗੜ੍ਹ ਜੇਲ੍ਹ 'ਚ ਖੜ੍ਹੇ ਸੀ, ਉਹਨਾਂ ਦੀ ਸਪੋਰਟ ਕਰਦੀ ਰਹੀ ਆ, ਉਹਨਾਂ ਦੇ ਕੇਸ ਵੀ ਲੜਦੀ ਰਹੀ ਆ, ਉਹਨਾਂ ਦੀਆਂ ਮੁਲਾਕਾਤਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰਦੀ ਰਹੀ ਆ। ਇਲੈਕਸ਼ਨਾਂ ਦਾ ਮਸਲਾ ਵੱਖਰਾ ਹੋ ਸਕਦਾ ਆ, ਨਾ ਅਸੀਂ ਕੋਈ ਸਿਆਸੀ ਸਿਆਸੀਆਂ ਤੇ ਨਾ ਹੀ ਅਸੀਂ ਸਿਆਸਤ 'ਚ ਕੋਈ ਇੰਟਰਸਟ ਲੈਂਦੇ ਹਾਂ, ਪਰ ਇਸ ਵੀਰ ਨੂੰ ਜੇ ਉਹਦਾ ਕੋਈ ਉਹਨੇ ਇਹਨੂੰ ਕੋਈ ਡਾਊਟ ਆ ਤੇ ਉਸ ਜਥੇ ਦਾ ਨਾਂ ਲਵੇ, ਅਸੀਂ ਉਹਦੀ ਤੁਹਾਨੂੰ ਰਿਪੋਰਟ ਵਿਖਾ ਦਿਆਂਗੇ ਕਿ ਕਿਉਂ ਉਹਨੂੰ ਜੁਰਮਾਨਾ ਕੀਤਾ, ਜੇ ਕਿਸੇ ਦਾ ਇਹਨੂੰ ਡਾਊਟ ਆ। ਪਰ ਇਸ ਵੀਰ ਨੇ ਕਿਸੇ ਦਾ ਨਾਂ ਨਹੀਂ ਲਿਆ। ਇਹਨੂੰ ਵੀਰ ਨੂੰ ਕਲੀਅਰ ਕਰਨਾ ਚਾਹੀਦਾ ਕਿ ਉਹ ਜਥਾ ਕਿਹੜਾ ਵਾ, ਤੇ ਉਹਨੂੰ ਨਾਲੇ ਘੋਖ ਕਰ ਲੈਣੀ ਚਾਹੀਦੀ ਹੈ ਕਿ ਉਹਨੂੰ ਜੁਰਮਾਨਾ ਕਿਉਂ ਹੋਇਆ। ਅਸੀਂ ਅੰਮ੍ਰਿਤਪਾਲ ਦੀ ਹੁਣ ਵੀ ਦਿਲੋਂ ਸਤਿਕਾਰ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀ ਤੇ ਗਾਂਹ ਵੀ ਕਰਦੇ ਰਵਾਂਗੇ। ਜਿਹੜਾ ਵੀ ਸਿੱਖ ਕੌਮ ਨੂੰ ਸੇਧ ਦਊਗਾ, ਜਿਹੜਾ ਵੀ ਸਿੱਖ ਕੌਮ ਦੀ ਸੇਧ ਦੇ ਕੇ ਅੰਮ੍ਰਿਤ ਸੰਚਾਰ ਕਰੂਗਾ, ਬੱਚਿਆਂ ਨੂੰ ਚੰਗੇ ਕਾਰਜ ਲਈ ਲਾਊਗਾ, ਅਸੀਂ ਉਹਦੀ ਪਹਿਲਾਂ ਵੀ ਸਪੋਰਟ ਕਰਦੇ ਸੀ, ਗਾਂਹ ਵੀ ਕਰਦੇ ਰਵਾਂਗੇ। ਤੇ ਇਸ ਵੀਰ ਨੂੰ ਮੈਂ ਦੁਬਾਰਾ ਬੇਨਤੀ ਕਰਦਾ ਕਿ ਉਹ ਪਹਿਲਾਂ ਨਾਂ ਕਲੀਅਰ ਕਰੇ ਤੇ ਬਿਨਾਂ ਕਿਸੇ ਨਾਂ ਤੋਂ, ਬਿਨਾਂ ਕਿਸੇ ਕਾਰਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਨਾਂ ਜੋੜ ਕੇ ਇਹ ਗੱਲ ਵੇਖੀ ਜਾਵੇ। ਜੇ ਕਿਸੇ ਨੂੰ ਕੋਈ ਮਤਲਬ ਕੇਸ 'ਚ ਕਿਸੇ ਨੂੰ ਜੁਰਮਾਨਾ ਵਾਰਨਿੰਗ ਹੋਇਆ ਵੀ ਹੋਊ ਤਾਂ ਉਹ ਬਕਾਇਦਾ ਪੜਤਾਲ ਹੋਈ ਹੋਊਗੀ। ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਕਿਸੇ ਨੂੰ ਵੀ ਇਹ ਵੀਡੀਓ ਨਹੀਂ ਪਾਉਣੀ ਚਾਹੀਦੀ। ਭਾਈ ਅੰਮ੍ਰਿਤਪਾਲ ਸਿੰਘ ਜਿੰਨਾ ਕੁ ਇਹਨਾਂ ਵੀਰਾਂ ਦਾ, ਓਨਾ ਸਾਡਾ ਵੀ ਆ ਤੇ ਗਾਂਹ ਵੀ ਰਹੇਗਾ। ਇੰਨੀਆਂ ਹੀ ਬੇਨਤੀਆਂ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰਾ ਵੀਰ ਜਿਹਨੇ ਇੱਕ ਵੀਡੀਓ ਪਾਈ ਆ ਕਿ ਸਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਢਾਡੀ ਨੂੰ ਇਸ ਕਰਕੇ ਜੁਰਮਾਨਾ ਕੀਤਾ ਕਿ ਉਹ ਅੰਮ੍ਰਿਤਪਾਲ ਜੀ ਦੇ ਹੱਕ 'ਚ ਬੋਲਿਆ। ਇਹ ਨਿਰਾ ਝੂਠ ਆ, ਕਿਉਂਕਿ ਪਹਿਲੀ ਗੱਲ ਤੇ ਉਸ ਵੀਰ ਨੂੰ ਉਹ ਨਾਂ ਕਲੀਅਰ ਕਰਨਾ ਚਾਹੀਦਾ ਸੀ ਜਿਸ ਜਥੇ ਦੀ ਉਹ ਗੱਲ ਕਰ ਰਿਹਾ। ਉਸ ਵੀਰ ਨੇ ਕਿਸੇ ਜਥੇ ਦਾ ਨਾਂ ਨਹੀਂ ਲਿਆ। ਪਹਿਲੀ ਗੱਲ ਤੇ ਕਿ ਜਿੰਨਾ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਵੀਰਾਂ ਦਾ, ਓਨਾ ਉਹ ਸਾਡਾ ਵੀ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਅਸੀਂ ਤਾਂ ਸਿਫਤ ਕਰਦੇ ਹਾਂ, ਤਾਂ ਉਹਦੀ ਹਮਾਇਤ ਕਰਦੇ ਹਾਂ ਕਿ ਉਹਨੇ ਵਧੀਆ ਕਾਰਜ ਕੀਤਾ ਸੀ। ਉਹਨੇ ਜਿਹੜਾ ਬੱਚਿਆਂ ਨੂੰ ਅੰਮ੍ਰਿਤ ਸੰਚਾਰ ਦੀ ਲਹਿਰ ਨਾਲ ਜੋੜਿਆ ਸੀ, ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਲਹਿਰ ਵਿੱਢੀ ਸੀ। ਅਸੀਂ ਉਹਦੀ ਆਪ ਸਪੋਰਟ ਕਰਦੇ ਰਹੇ ਹਾਂ, ਇੱਥੋਂ ਤੱਕ ਕਿ ਉਹਦੇ ਦੇ ਕੇਸ ਵੀ ਲੜਦੇ ਰਹੇ ਹਾਂ। ਅੰਮ੍ਰਿਤਪਾਲ ਦੀ ਜਦੋਂ ਅਸੀਂ ਆਪ ਸਪੋਰਟ ਕਰਦੇ ਹਾਂ, ਉਹਨਾਂ ਦੇ ਕੇਸ ਲੜਦੇ ਰਹੇ, ਤੇ ਅਸੀਂ ਉਹਨਾਂ ਦੇ ਨਾਂ ਸੁਣ ਕੇ ਵਿਰੋਧ ਕਿਉਂ ਕਰਾਂਗੇ? ਇਸ ਵੀਰ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਹੜਾ ਜਥਾ ਆ, ਉਸ ਜਥੇ ਦਾ ਬਕਾਇਦਾ ਨਾਂ ਲੈਣਾ ਚਾਹੀਦਾ ਸੀ। ਤੇ ਇਸ ਵੀਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਜਿੰਨੇ ਵੀ ਸਾਡੇ ਉਹ ਡਿਬਰੂਗੜ੍ਹ ਜੇਲ੍ਹ 'ਚ ਖੜੇ ਸੀ, ਉਹਨਾਂ ਦੀ ਸਪੋਰਟ ਕਰਦੀ ਰਹੀ ਆ, ਉਹਨਾਂ ਦੇ ਕੇਸ ਵੀ ਲੜਦੀ ਰਹੀ ਆ, ਉਹਨਾਂ ਦੀਆਂ ਮੁਲਾਕਾਤਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰਦੀ ਰਹੀ ਆ। ਇਲੈਕਸ਼ਨਾਂ ਦਾ ਮਸਲਾ ਵੱਖਰਾ ਹੋ ਸਕਦਾ ਆ, ਨਾ ਅਸੀਂ ਕੋਈ ਸਿਆਸੀ ਸਿਆਸੀਆਂ ਤੇ ਨਾ ਹੀ ਅਸੀਂ ਸਿਆਸਤ 'ਚ ਕੋਈ ਇੰਟਰਸਟ ਲੈਂਦੇ ਆ, ਪਰ ਇਸ ਵੀਰ ਨੂੰ ਜੇ ਉਹਦਾ ਕੋਈ ਉਹਨੇ ਇਹਨੂੰ ਕੋਈ ਡਾਊਟ ਆ ਤੇ ਉਸ ਜਥੇ ਦਾ ਨਾਂ ਲਵੇ, ਅਸੀਂ ਉਹਦੀ ਤੁਹਾਨੂੰ ਰਿਪੋਰਟ ਵਿਖਾ ਦਿਆਂਗੇ ਕਿ ਕਿਉਂ ਉਹਨੂੰ ਜੁਰਮਾਨਾ ਕੀਤਾ, ਜੇ ਕਿਸੇ ਦਾ ਇਹਨੂੰ ਡਾਊਟ ਆ। ਪਰ ਇਸ ਵੀਰ ਨੇ ਕਿਸੇ ਦਾ ਨਾਂ ਨਹੀਂ ਲਿਆ। ਇਹਨੂੰ ਵੀਰ ਨੂੰ ਕਲੀਅਰ ਕਰਨਾ ਚਾਹੀਦਾ ਕਿ ਉਹ ਜਥਾ ਕਿਹੜਾ ਵਾ, ਤੇ ਉਹਨੂੰ ਨਾਲੇ ਘੋਖ ਕਰ ਲੈਣੀ ਚਾਹੀਦੀ ਹੈ ਕਿ ਉਹਨੂੰ ਜੁਰਮਾਨਾ ਕਿਉਂ ਹੋਇਆ। ਅਸੀਂ ਅੰਮ੍ਰਿਤਪਾਲ ਦੀ ਹੁਣ ਵੀ ਦਿਲੋਂ ਸਤਿਕਾਰ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀ ਤੇ ਗਾਂਹ ਵੀ ਕਰਦੇ ਰਵਾਂਗੇ। ਜਿਹੜਾ ਵੀ ਸਿੱਖ ਕੌਮ ਨੂੰ ਸੇਧ ਦਊਗਾ, ਜਿਹੜਾ ਵੀ ਸਿੱਖ ਕੌਮ ਦੀ ਸੇਧ ਦੇ ਕੇ ਅੰਮ੍ਰਿਤ ਸੰਚਾਰ ਕਰੂਗਾ, ਬੱਚਿਆਂ ਨੂੰ ਚੰਗੇ ਕਾਰਜ ਲਈ ਲਾਊਗਾ, ਅਸੀਂ ਉਹਦੀ ਪਹਿਲਾਂ ਵੀ ਸਪੋਰਟ ਕਰਦੇ ਸੀ, ਗਾਂਹ ਵੀ ਕਰਦੇ ਰਵਾਂਗੇ। ਤੇ ਇਸ ਵੀਰ ਨੂੰ ਮੈਂ ਦੁਬਾਰਾ ਬੇਨਤੀ ਕਰਦਾ ਕਿ ਉਹ ਪਹਿਲਾਂ ਨਾਂ ਕਲੀਅਰ ਕਰੇ ਤੇ ਬਿਨਾਂ ਕਿਸੇ ਨਾਂ ਤੋਂ, ਬਿਨਾਂ ਕਿਸੇ ਕਾਰਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਨਾਂ ਜੋੜ ਕੇ ਇਹ ਗੱਲ ਵੇਖੀ ਜਾਵੇ। ਜੇ ਕਿਸੇ ਨੂੰ ਕੋਈ ਮਤਲਬ ਕੇਸ 'ਚ ਕਿਸੇ ਨੂੰ ਜੁਰਮਾਨਾ ਵਾਰਨਿੰਗ ਹੋਇਆ ਵੀ ਹੋਊ ਤਾਂ ਉਹ ਬਕਾਇਦਾ ਪੜਤਾਲ ਹੋਈ ਹੋਊਗੀ। ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਕਿਸੇ ਨੂੰ ਵੀ ਇਹ ਵੀਡੀਓ ਨਹੀਂ ਪਾਉਣੀ ਚਾਹੀਦੀ। ਭਾਈ ਅੰਮ੍ਰਿਤਪਾਲ ਸਿੰਘ ਜਿੰਨਾ ਕੁ ਇਹਨਾਂ ਵੀਰਾਂ ਦਾ, ਓਨਾ ਸਾਡਾ ਵੀ ਆ ਤੇ ਗਾਂਹ ਵੀ ਰਹੇਗਾ। ਇੰਨੀਆਂ ਹੀ ਬੇਨਤੀਆਂ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।